ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੇਰ ਬਾਅਦ ਇੱਦਾਂ ਦਾ ਸ਼ਾਟ ਲੈ ਕੇ ਆ ਰਹੇ ਹਾਂ ਆਪਾਂ। ਐਕਚੁਅਲੀ ਸਾਡੀ ਚੱਲ ਰਹੀ ਹੈ ਜੀ ਬੁਟੀਕ 'ਚ ਰੈਨੋਵੇਸ਼ਨ, ਤੇ ਪ੍ਰੋਬੇਬਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਤੁਹਾਡੇ ਨਾਲ ਦੁਬਾਰਾ ਤੋਂ ਅਸੀਂ ਆਪਣੀ ਬੁਟੀਕ ਦੇ ਵਿੱਚ ਜਾ ਕੇ ਨਵੀਂ ਕਲੈਕਸ਼ਨ ਦੇ ਨਾਲ ਕਰੀਏ, ਤੇ ਲੇਕਿਨ ਕੰਮ ਤੇ ਰੋਕ ਨਹੀਂ ਸਕਦੇ। ਸੋ ਆਹ ਸਾਡੇ ਕੁਝ ਨਿਊ ਡਿਜ਼ਾਈਨਸ ਬਣੇ ਸੀਗੇ, ਬਲੌਕ ਵਾਲੇ ਸੂਟਸ ਨੇ, ਕ੍ਰਸ਼ ਕਾਟਨ ਹੈ ਜੀ ਇਹ, ਤੇ ਬਿਊਟੀਫੁਲ ਡਿਜ਼ਾਈਨ, ਠੀਕ ਹੈ। ਕੋਸ਼ਿਸ਼ ਇਹੀ ਹੈ ਕਿ ਬਲੌਕ ਵਿੱਚ ਵੀ ਕੁਝ ਨਵਾਂ ਨਵਾਂ ਹੀ ਲੈ ਕੇ ਆਈਏ ਤੁਹਾਡੇ ਲਈ, ਠੀਕ ਹੈ ਜੀ। ਆ ਬਲੈਕ ਕਲਰ ਦੇ ਨਾਲ ਅਸੀਂ ਕੀਤਾ ਹੋਇਆ ਹੈ, ਯੈਲੋ ਕਲਰ ਹੈਗਾ, ਮਹਿੰਦੀ ਯੈਲੋ ਕਲਰ ਜਿਹਾ ਹੁੰਦਾ ਨਾ, ਗ੍ਰੀਨ ਮਹਿੰਦੀ ਯੈਲੋ ਕਲਰ, ਉਹ ਹੈ ਜੀ ਇਹ, ਠੀਕ ਹੈ। ਆ ਦੇਖੋ, ਆ ਇਹਦੇ ਘੇਰੇ ਤੇ ਆ ਜਾਣਾ ਹੈ ਆਹ ਵਾਲਾ ਕੰਮ ਸਾਰਾ, ਬਿਊਟੀਫੁਲ ਬਲੌਕ, ਠੀਕ ਹੈ। ਬਲੈਕ ਦੇ ਨਾਲ ਕੀਤਾ ਸੀ, ਬਲੈਕ ਦੀ ਇੱਕ ਅਲੱਗ ਹੀ ਗ੍ਰੇਸ ਆਉਂਦੀ ਹੈ। ਔਰ ਆ ਤੁਸੀਂ ਆ ਦੇਖ ਰਹੇ ਹੋ, ਆ ਜਿਹੜੀ ਹੈ ਛੋਟੀ ਛੋਟੀ ਜਿਹੀ ਦਿਖ ਰਹੀ ਹੈ, ਅਸੀਂ ਇਹਨੂੰ ਸ਼ੇਡਿੰਗ ਦਿੱਤੀ ਹੈ, ਠੀਕ ਹੈ ਜੀ। ਆ ਆ ਜਾਏਗਾ ਜੀ ਇਹਦਾ ਗਲਾ, ਬਿਊਟੀਫੁਲ ਗਲਾ, ਬਹੁਤ ਸੋਹਣਾ ਪੀਸ ਬਣਿਆ ਹੋਇਆ ਹੈ ਜੀ ਇਹ, ਠੀਕ ਹੈ ਜੀ। ਔਰ ਇਹ ਆਏਗੀ ਇਹਦੀ ਬਾਟਮ, ਠੀਕ ਹੈ ਜੀ, ਇਹ ਬਾਟਮ ਤੇ ਆਏਗਾ ਜੀ। ਇਹਦੀ ਬੈਕ ਦੇ ਉੱਪਰ ਐਦਾਂ ਬੈਕ ਦੇ ਉੱਪਰ ਤੁਹਾਨੂੰ ਘੇਰਾ ਮਿਲੇਗਾ ਔਰ ਇੱਕ ਐਦਾਂ ਬਿਊਟੀਫੁਲ ਮੋਟਿਫ ਜਿਹੜਾ ਹੈਗਾ ਆ, ਉਹ ਇੱਕ ਬੈਕ ਦੇ ਵਿੱਚ ਇੱਕ ਮੋਟਿਫ ਆ ਜਾਏਗਾ। ਔਰ ਇਹ ਹੈਗੀ ਹੈ ਇਹਦੀ ਬਿਊਟੀਫੁਲ ਬਾਂਹ, ਦੋਨਾਂ ਬਾਹਾਂ ਤੇ ਤੁਹਾਨੂੰ ਐਦਾਂ ਹੈਵੀ ਵਾਲਾ ਵਰਕ ਮਿਲੇਗਾ ਜੀ, ਬਾਹਾਂ ਦੇ ਉੱਪਰ ਬਾਰਡਰ ਔਰ ਇਹਦੇ ਨਾਲ ਪੂਰੀ ਬਾਂਹ ਕਵਰ ਹੋ ਜਾਏਗੀ ਤੁਹਾਡੀ। ਕੁਝ ਹਟ ਕੇ ਬਲੌਕ ਕਰਵਾਇਆ ਹੈ ਜੀ। ਹੈਗਾ ਜੀ ਇਹਦਾ ਦੁਪੱਟਾ, ਦੇਖੋ ਬਿਊਟੀਫੁਲ ਦੁਪੱਟਾ, ਪ੍ਰੋਪਰ ਖੁੱਲਾ ਡੁੱਲਾ ਦੁਪੱਟਾ ਹੈ ਜੀ। ਸਾਰੇ ਦੁਪੱਟੇ ਦੇ ਸਾਈਡਸ ਦੇ ਉੱਤੇ ਆਹ ਵਾਲਾ ਬਾਰਡਰ ਆਏਗਾ ਔਰ ਸੈਂਟਰ 'ਚ ਦੇਖੋ ਤੁਸੀਂ, ਅਸੀਂ ਕਿੰਨੇ ਅੱਛੇ ਤਰੀਕੇ ਦੇ ਨਾਲ ਬਲੌਕਸ ਦੇ ਨਾਲ ਇਹਨੂੰ ਫਿਲ ਕਰਵਾਇਆ ਹੈ। ਬਹੁਤ ਹੀ ਬਿਊਟੀਫੁਲ ਪੀਸ ਬਣਿਆ ਹੈ ਜੀ। ਉਹੀ ਤੁਹਾਨੂੰ ਦੱਸਿਆ ਕਿ ਜਿੱਦਾਂ ਬਲੌਕ 'ਚ ਵੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਕੁਝ ਹਟ ਕੇ ਦੇ ਸਕੀਏ, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ ਜੀ, ਠੀਕ ਹੈ ਜੀ। ਆਹ ਦੇਖੋ, ਬਹੁਤ ਹੀ ਬਿਊਟੀਫੁਲ ਪੀਸ ਹੈ। ਕਲਰ ਹੈਗਾ ਇੱਕ, ਤੁਹਾਨੂੰ ਇਹ ਵਾਲਾ ਕਲਰ ਮਿਲ ਜਾਏਗਾ ਇਹਦੇ ਵਿੱਚ। Same design to colours ready ਕਰਵਾਏ ਨੇ ਜੀ ਆਪਾਂ। ਇਹ ਦੁਪੱਟਾ ਆ ਜਾਏਗਾ ਔਰ ਇਹ ਵਾਲਾ ਆਏਗਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ ਜੀ ਇਹ। ਹਰ ਡਿਜ਼ਾਈਨ, ਹਰ ਉਹਦੇ ਉੱਪਰ, ਉਹਦੇ ਤੇ ਆਪਣੀ ਗ੍ਰੇਸ ਦੇ ਰਿਹਾ ਔਰ ਇਹ ਵਾਲੇ ਕਲਰ ਤੇ ਇਹਦਾ ਬਲੌਕ ਦਾ ਆਪਣਾ ਇੱਕ ਲੁੱਕ ਹੈਗਾ, ਠੀਕ ਹੈ ਜੀ। ਸੋ ਜਿਹਨੂੰ ਵੀ ਕਿਸੇ ਨੂੰ ਪਸੰਦ ਆ ਰਿਹਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਦੇ ਉੱਪਰ ਸਾਨੂੰ ਕੰਟੈਕਟ ਕਰਕੇ ਆਪਣਾ ਪੀਸ ਬੁੱਕ ਕਰਵਾ ਸਕਦੇ ਹੋ। ਔਰ ਆਪਣੇ ਕਲਰਸ ਦੇ ਹਿਸਾਬ ਨਾਲ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੇ ਤਰੀਕੇ ਨਾਲ ਆਪਣੇ ਕਿਸੇ ਹੋਰ ਕਲਰ ਦੇ ਉੱਪਰ, ਤੁਹਾਡਾ ਪਸੰਦੀਦਾ ਕੋਈ ਕਲਰ ਹੈਗਾ ਆ, if you want ਕਿ ਉਹਦੇ ਤੇ ਅਸੀਂ ਰੈਡੀ ਕਰਕੇ ਦਈਏ, ਤੇ ਉਹ ਵੀ ਅਸੀਂ ਕਰਕੇ ਦੇਵਾਂਗੇ ਜੀ, ਠੀਕ ਹੈ ਜੀ। ਇੱਦਾਂ ਹੀ ਕਰਦੇ ਰਹੋ ਜੀ ਸ਼ਾਪਿੰਗ ਤੇ ਜੁੜੇ ਰਹੋ ਜੀ ਸਾਡੇ ਨਾਲ ਤੇ ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।